ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਤੁਹਾਡਾ ਆਪਣਾ Nikka Bathinde Aala। ਤੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਹੈ ਨਾ, ਵੈਸੇ ਤਾਂ ਵੀਡੀਓ ਬਣਾਉਣੀ ਨਹੀਂ ਚਾਹੀਦੀ ਸੀ, ਪਰ ਫਿਰ ਵੀ ਕੋਈ ਹੈ ਨਾ ਕੁਛ ਕੁ ਗੱਲ ਹੁੰਦੀ ਹੈ ਕਹਿਣ ਵਾਲੀ, ਤੇ ਵੀਡੀਓ ਬਣਾਉਣ ਨੂੰ ਥੋੜ੍ਹਾ ਜਿਹਾ ਹੈ ਨਾ, ਚੱਲ ਬਣਾ ਦਿੰਦੇ ਹਾਂ, ਕੋਈ ਚੱਕਰ ਨਹੀਂ ਗਾ। ਤੇ ਵੈਸੇ ਮੇਰਾ ਟਾਈਮ ਘਰੇ ਆਉਣ ਦਾ ਹੈਗਾ ਗਾ, ਮੈਂ 5:50 ਤੇ ਬੱਸ, 5:20 ਤੇ ਬੱਸ ਚੜ੍ਹਦਾ ਤਾਂ 6:30 ਵਜੇ ਮੋਸਟਲੀ ਘਰੇ ਆਉਣਾ ਹੈ ਨਾ, ਤੇ ਉਦੋਂ ਨੂੰ ਹਨੇਰਾ ਨੂਰਾ ਹੋ ਜਾਂਦਾ ਗਾ। ਪਰ ਅੱਜ ਪਤਾ ਨਹੀਂ ਕਿ ਮੇਰੇ ਮਨ 'ਚ ਕੀ ਆਇਆ, ਮੈਂ ਕੰਮ ਛੱਡ ਕੇ ਪਹਿਲਾਂ ਘਰੇ ਆ ਗਿਆ, ਕੰਮ ਨਿਬੇੜ ਕੇ 5 ਕੁ ਵਜੇ ਨੂੰ, 5 ਕੁ ਵਜੇ ਨੂੰ ਘਰੇ ਪਹੁੰਚ ਗਿਆ ਸੀ ਪਿੰਡ। ਤੇ ਮੁੜ ਕੇ ਮੈਂ ਉੱਥੇ ਜਗਦੀਸ਼ ਬਾਈ ਆ ਆਪਣੇ ਹੈ ਨਾ, ਹੇਅਰ ਡਰੈਸਰ, ਉਹਦੀ ਦੁਕਾਨ ਤੇ ਖੜਾ। ਉਹ ਮੈਨੂੰ ਕਹਿੰਦਾ ਅੱਜ ਤੇਰੀ ਵੀਡੀਓ ਆਊਗੀ। ਮੈਂ ਕਿਹਾ ਘਰੇ ਜਾ ਕੇ ਬਣਾਉਂਦੇ ਆ ਯਾਰ, ਵੀ ਬਾਈ ਅੱਜ ਆਊਗੀ ਵੀਡੀਓ ਕੋਈ ਨਾ ਕੋਈ ਹੈ ਨਾ, ਤੇ ਵੈਸੇ ਹੀ ਪੁੱਛ ਲਾਂਦਾ ਉਹ ਮੈਨੂੰ। ਤੇ ਇਹ ਨਹੀਂ ਪਤਾ ਸੀ ਮੈਨੂੰ ਇਹ ਵੀਡੀਓ ਬਣਾਉਣੀ ਪੈ ਜੂਗੀ। ਤੇ ਜੇ ਵੀਡੀਓ ਵੈਸੇ ਵੀ ਦਿਖਾਵੇ ਵਾਸਤੇ ਨਹੀਂ ਬਣਾਈ ਆਪਾਂ ਵੀਡੀਓ, ਇਹ ਤਾਂ ਆਪਾਂ ਸਿਰਫ ਇਸ ਵਾਸਤੇ ਵੀਡੀਓ ਬਣਾਈ ਹੈ ਨਾ, ਜਿਹੜਾ ਰੱਬ ਨੇ ਆਪਣੇ ਹੱਥੋਂ ਕੰਮ ਲਿਖਿਆ ਹੁੰਦਾ ਗਾ, ਉਹ ਰੱਬ ਕਰਵਾ ਕੇ ਹੀ ਰਹਿੰਦਾ ਗਾ। ਤੇ ਇਹ ਤੁਹਾਨੂੰ ਦਿਖਾਉਂਦੇ ਹੈਗੇ। ਮੈਂ ਇੱਧਰ ਵੀਡੀਓ ਜੀ ਬਣਾਉਂਦਾ ਫਿਰਦਾ ਸੀ, ਮੈਂ ਤਾਂ ਐਂਟਰਟੇਨ ਵਾਸਤੇ ਵੀਡੀਓ ਬਣਾਉਂਦਾ ਸੀ, ਜਿਵੇਂ ਆਪਾਂ ਹੁਣ ਵੈਸੇ ਲਿਪਸਿੰਗ ਵਾਲੀ ਵੀਡੀਓ ਬਣਾ ਲੈਂਦੇ ਹਾਂ ਨਾ। ਇੱਧਰ ਮੈਂ ਇੱਕ ਦੇਖਿਆ ਵੀ ਇੱਧਰ ਜਦੋਂ ਆਪਾਂ ਦੇਖ ਇੱਧਰ ਆ ਕੇ ਹਨਾ, ਦਿਖਾਉਣਾ ਮੈਂ ਤੁਹਾਨੂੰ। ਤੇ ਆਹ ਵਿਚਾਰਾ ਕੁੱਤਾ ਆਪਣੇ ਘਰ ਕੋਲ ਹੀ ਮਰਿਆ ਪਿਆ ਸੀ ਹਨਾ, ਜਮਾਂ ਘਰ ਦੇ ਨੇੜੇ ਹੀ ਆ, ਮਤਲਬ ਵੀ ਘਰ ਦੇ ਥੋੜਾ ਜਿਹਾ ਵਿੱਚ ਲਾ ਲਓ, ਜਾਂ ਜਿਹੜਾ ਖਾਲੀ ਥਾਂ ਪਿਆ ਗਾ ਉਧਰਲੀ ਸਾਈਡ ਆ। ਪਹਿਲਾਂ ਇਹਨੂੰ ਮੈਂ ਹੱਥ ਲਾ ਲਊ ਕੇ ਦੇਖਿਆ ਵੀ ਇਹ ਤਾਂ ਮੈਨੂੰ ਪਤਾ ਲੱਗ ਗਿਆ ਜਦੋਂ ਮਰਿਆ। ਹੁਣ ਇਹਨੂੰ ਚੱਲ ਆਪਾਂ ਦੱਬ ਦਿੰਨੇ ਹਨਾ, ਦਰਵੇਸ਼ ਹੈਗਾ ਵਿਚਾਰਾ। ਇਹ ਵੀਡੀਓ ਆਊਗੀ, ਮੈਨੂੰ ਐ ਨਹੀਂ ਪਤਾ ਸੀ ਵੀ ਮੈਂ ਇਹ ਵੀਡੀਓ ਬਣਾਉਂਗਾ ਹਨਾ। ਇਹ ਵੈਸੇ ਤਾਂ ਇਹ ਵਿਚਾਰਾ ਹੈਗਾ ਵੀ ਅਵਾਰਾ ਕੁੱਤਾ ਹੀ ਸੀਗਾ ਹਨਾ, ਭਾਰਾ ਵੀ ਵਾਹਵਾ ਓਏ, ਚੱਲ ਕੋਈ ਨਾ। ਤੇ ਊਂ ਤਾਂ ਇਹ ਵਿਚਾਰਾ ਕਿਸੇ ਦਾ ਪਾਲਤੂ ਜਾਨਵਰ ਨਹੀਂ ਬਣ ਸਕਿਆ, ਅਵਾਰਾ ਹੀ ਰਹਿ ਗਿਆ, ਪਰ ਮਰ ਕੇ ਤਾਂ ਸੋਸ਼ਲ ਮੀਡੀਆ ਤੇ ਥੋੜਾ ਜਿਹਾ ਮਸ਼ਹੂਰ ਹੋ ਗਿਆ। ਆਹ ਦੇਖ ਲਓ ਜਾਂਦੀ ਵਾਰ ਦਾ ਮੂੰਹ ਵਿਚਾਰੇ ਦਾ। ਇਹਦੀ ਕਬਰ ਵੀ ਮੇਰੇ ਹੱਥੀਂ ਲਿਖੀ ਸੀਗੀ ਖੁਦ ਨਹੀਂ। ਆਹਾ, ਸਾਹ ਚੜ ਗਿਆ ਓਏ। ਲੈ ਬਈ ਮਿੱਤਰਾ, ਜੇ ਅੱਜ ਮੈਂ ਨਾ ਘਰੇ ਆਉਂਦਾ ਸਦਿਆ ਹਨਾ, ਤੇਰੀ ਨਾ ਤੈਨੂੰ ਇਹ ਕਬਰ ਨਸੀਬ ਹੋਣੀ ਸੀਗੀ ਤੇ ਨਾ ਹੀ ਤੈਨੂੰ ਆਹ ਮੇਰੀ ਪੈਂਟ ਦਾ ਕੱਪੜਾ ਨਸੀਬ ਹੋਣਾ ਸੀ। ਤੈਨੂੰ ਤੇਰੇ ਸਾਥੀਆਂ ਨੇ, ਯਾਨੀ ਕਿ ਕੁੱਤਿਆਂ ਨੇ ਹਨਾ, ਉਹਨਾਂ ਨੇ ਹੀ ਤੇਰੀ ਬਾਡੀ ਖਰਾਬ ਕਰ ਦੇਣੀ ਸੀਗੀ ਜੇ ਮੈਨੂੰ ਰਾਤ ਤੱਕ ਨਾ ਪਤਾ ਕਰਦਾ। ਤੇ ਤੇਰੇ ਕਰਮਾਂ 'ਚ ਲਿਖਿਆ ਸੀਗਾ ਇਹ, ਕਬਰ ਲਿਖੀ ਸੀ ਹਨਾ, ਕਬਰ ਕਹਿ ਦਿੰਦੇ ਆ ਜਿਵੇਂ ਟੋਆ ਲਿਖਿਆ ਸੀਗਾ ਸੱਚ। ਤੇਰੇ ਕਰਮਾਂ 'ਚ ਇਹ ਟੋਆ ਲਿਖਿਆ ਸੀ ਵੀ ਤੂੰ ਇਹ ਟੋਏ 'ਚ ਦਫਨ ਹੋਣਾ ਤੇ ਤੇਰੀ ਬਾਡੀ ਨੂੰ ਹਨਾ ਸੇਫਟੀ ਮਿਲਣੀ ਹੈਗੀ। ਬਸ ਹੋਰ ਤਾਂ ਆਪਾਂ ਕੀ ਕਹਿਣਾ ਗਾ, ਰੱਬ ਦੇ ਰੰਗ ਨਿਆਰੇ ਆ ਬਈ।
ਮੇਰਾ ਨਾ ਵੀਡੀਓ ਬਣਾਉਣ ਦਾ ਇਹ ਮਤਲਬ ਨਹੀਂ ਸੀ ਮੈਂ ਦਿਖਾਵਾ ਕਰਨਾ ਹਨਾ, ਤੇ ਮੈਂ ਤਾਂ ਹੁਣ ਵੀ ਆਹੀ ਦੱਸਣਾ ਚਾਹੁੰਦਾ ਸੀ ਵੀ ਰੱਬ ਦੇ ਰੰਗ ਨਿਆਰੇ ਆ ਭਾਈ। ਜਿਹੜੇ ਨੂੰ ਜਿਹੜੀ ਚੀਜ਼ ਲਿਖੀ ਆ ਉਹਦੇ ਹੱਥੋਂ ਉਹ ਚੀਜ਼ ਹੋਣੀ ਹੈਗੀ, ਜਿਹੜੀ ਚੀਜ਼ ਤੁਹਾਡੇ ਕਰਮਾਂ 'ਚ ਲਿਖੀ ਆ ਉਹ ਚੀਜ਼ ਤੁਹਾਨੂੰ ਮਿਲਣੀ ਹੈਗੀ। ਰੱਬ ਤੇ ਵਿਸ਼ਵਾਸ ਰੱਖਿਆ ਕਰੋ। ਇਹ ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾ ਹਨਾ, ਇਹ ਅਵਾਰਾ ਕੁੱਤਾ ਸੀਗਾ, ਮੇਰਾ ਕੋਈ ਪਾਲਤੂ ਨਹੀਂ ਸੀਗਾ। ਮੇਰੇ ਤਾਂ ਸਿਰਫ ਘਰ ਕੋਲੇ ਜਿੱਥੇ ਖਾਲੀ ਜਗ੍ਹਾ ਗੀ ਉੱਥੇ ਮਰਿਆ ਪਿਆ ਸੀਗਾ ਵਿਚਾਰਾ। ਤੇ ਨਹੀਂ ਤਾਂ ਜੇ ਮੈਨੂੰ ਵੀ ਨਾ ਪਤਾ ਲੱਗਦਾ, ਹੋਰ ਤਾਂ ਕਿਸੇ ਨੂੰ ਕੀ ਪਤਾ ਲੱਗਣਾ ਸੀ, ਕਿਉਂਕਿ ਉੱਥੇ ਨਿਗਾਹ ਨਹੀਂ ਜਾਂਦੀ ਸੀਗੀ, ਸਿਰਫ ਮੇਰਾ ਹੀ ਆਉਣ ਜਾਣਾ ਉਧਰ ਹਨਾ ਇਕੱਲੇ ਦਾ। ਤੇ ਬਾਕੀ ਇਹਦੇ ਕਰਮ ਇਹਦੇ ਨਾਲ, ਇਹਨੂੰ ਜਿਹੜਾ ਕੁਛ ਇਹਦੇ ਰੱਬ ਨੇ ਕਰਮਾਂ 'ਚ ਲਿਖਿਆ ਸੀਗਾ, ਜਿੰਨੀ ਕੁ ਜ਼ਿੰਦਗੀ ਸੀ ਉਹ ਮਿਲੀ, ਜਿਵੇਂ ਇਹਨੇ ਜਾਣਾ ਸੀਗਾ ਉਹ ਭੋਗ ਕੇ ਚਲਾ ਗਿਆ। ਦਮੋ ਦਮ ਕਰਤਾ ਬਈ, ਟੋਆ ਵੱਟ ਗਏ।